ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ। ਉਹ ਥੋੜ੍ਹਾ ਜਿਹਾ ਗੁੜ ਲੈ ਲਿਆ ਕਰੇ ਤੇ ਬਿਰਮੀ ਵਿੱਚ ਘੋਲ ਕੇ ਪਾਇਆ ਕਰੇ। ਜਦ ਉਸ ਨੂੰ ਇਸ ਤਰ੍ਹਾਂ ਕਰਦੇ ਨੂੰ ਤਿੰਨ ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲ ਕੇ ਬੈਠ ਗਿਆ। ਸੱਪ ਕਹਿੰਦਾ, ਤੂੰ ਕਾਹਦੇ ਕਾਰਨ ਮੇਰੀ ਐਨੀ ਸੇਵਾ ਕਰਦਾ? ਰਾਜਾ ਕਹਿੰਦਾ, ਮੇਰੀ ਔਲਾਦ ਨਹੀਂ ਹੈਗੀ। ਸੱਪ ਕਹਿੰਦਾ, ਚੰਗਾ ਤੂੰ ਮੰਗ ਜੋ ਕੁਝ ਮੰਗਣਾ ਮੇਰੇ ਕੋਲੋਂ। ਉਹ ਕਹਿੰਦਾ, ਮੰਗਣਾ ਕੀ ਹੈ ਪਰ। ਸੱਪ ਨੇ ਆਪਣੇ ਕੋਲੋਂ ਰਾਜੇ ਨੂੰ ਇੱਕ ਮਣਕਾ ਦੇ ਦਿੱਤਾ। ਕਹਿੰਦਾ, ਲੈ ਫੜ, ਆਪਣੀ ਤੀਵੀਂ ਨੂੰ ਦੇ ਦੀਂ ਘਰੇ ਜਾ ਕੇ। ਰਾਜਾ ਜਦ ਘਰੇ ਜਾ ਕੇ ਫੜਾਉਣ ਲੱਗਾ, ਰਾਣੀ ਕਹਿੰਦੀ, ਮੈਂ ਕੀ ਕਰਨਾ, ਜਾ ਜਾ ਕੇ ਕਚਹਿਰੀ ਦੇ ਆ, ਗੋਲੀਆਂ ਆਪੇ ਰੱਖ ਲੈਣਗੀਆਂ। ਗੋਲੀਆਂ ਨੇ ਮਣਕਾ ਇੱਕ ਸੰਦੂਕੜੀ ਵਿੱਚ ਬੰਦ ਕਰਕੇ ਰੱਖ ਦਿੱਤਾ। ਇੱਕ ਗੋਲੀ ਦੂਜੀ ਨੂੰ ਕਹਿੰਦੀ, ਐਸ ਸੰਦੂਕੜੀ ਨੂੰ ਉਰੇ ਲੈ ਕੇ ਆਈਂ ਚੱਕ ਕੇ। ਜਦ ਚੱਕਣ ਲੱਗੀ, ਉਹ ਚੱਕੀ ਨਾ ਜਾਵੇ। ਕਹਿੰਦੀ, ਭਾਈ ਮੈਥੋਂ ਤਾਂ ਚੱਕ ਨਹੀਂ ਹੁੰਦੀ। ਜਦ ਕੋਲ ਜਾ ਕੇ ਸੰਦੂਕੜੀ ਖੋਲ੍ਹ ਕੇ ਦੇਖੀ, ਵਿੱਚ ਮੁੰਡਾ ਅੰਗੂਠਾ ਚੁੰਘ ਰਿਹਾ ਸੀ। ਗੋਲੀ ਨੇ ਰਾਜੇ ਨੂੰ ਜਾ ਕੇ ਦੱਸਿਆ। ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਮੁੰਡਾ ਪੜ੍ਹਨ ਲੱਗ ਪਿਆ। ਉਹਨੂੰ ਇੱਕ ਮਾਸਟਰਨੀ ਪੜ੍ਹਾਉਂਦੀ ਸੀ। ਇੱਕ ਦਿਨ ਜਦੋਂ ਪੜ੍ਹ ਕੇ ਘਰ ਆਇਆ ਤਾਂ ਰਾਣੀ ਕਹਿੰਦੀ, ਕਾਕਾ ਤੂੰ ਦਿਨੋਂ ਦਿਨ ਮਾੜਾ ਕਿਉਂ ਹੋਈ ਜਾਂਦਾ? ਤੈਨੂੰ ਖਾਣ ਪੀਣ ਦਾ ਕੋਈ ਘਾਟਾ ਨਹੀਂ। ਕਹਿੰਦਾ, ਜਿਹੜੀ ਮੈਨੂੰ ਪੜ੍ਹਾਉਂਦੀ ਹੈ ਉਹ ਮੈਨੂੰ ਕੁੱਟਦੀ ਹੈ। ਰਾਣੀ ਕਹਿੰਦੀ, ਜੇ ਉਹ ਤੈਨੂੰ ਅੱਗੋਂ ਮਾਰੇ ਤਾਂ ਤੂੰ ਉਸਨੂੰ ਐਂ ਕਹੀਂ, ਤੂੰ ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਐ। ਅਗਲੇ ਦਿਨ ਮੁੰਡਾ ਪੜ੍ਹਨ ਗਿਆ। ਜਦੋਂ ਉਸਦੇ ਚਪੇੜ ਮਾਰਨ ਲੱਗੀ ਤਾਂ ਉਸਨੇ ਕਿਹਾ, ਹੁੱਤ ਕਰ, ਤੂੰ ਤਾਂ ਮੇਰੇ ਨਾਲ ਮੰਗੀ ਹੋਈ ਏਂ। ਉਸਨੇ ਅੱਗੋਂ ਹੋਰ ਚਪੇੜਾਂ ਮਾਰੀਆਂ। ਮਾਸਟਰਨੀ ਘਰ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ, ਮੈਂ ਉਸ ਮੁੰਡੇ ਨਾਲ ਸੱਚੀ ਮੁੱਚੀ ਮੰਗੀ ਹੋਈ ਹਾਂ ਜਿਹਨੂੰ ਮੈਂ ਪੜ੍ਹਾਉਂਦੀ ਹਾਂ? ਉਹਦੀ ਮਾਂ ਕਹਿੰਦੀ, ਹਾਂ ਧੀਏ, ਮੰਗੀ ਹੋਈ ਐ, ਵਿਆਹ ਵਿੱਚ ਵੀ ਥੋੜ੍ਹਾ ਹੀ ਚਿਰ ਰਹਿੰਦਾ। ਦੂਜੇ ਦਿਨ ਕੁੜੀ ਮੁੰਡੇ ਨੂੰ ਕਹਿੰਦੀ, ਦੋ ਘੋੜੇ ਤੇ ਦੋ ਬੰਦੂਕਾਂ ਲੈ ਕੇ ਮੇਰੇ ਬਾਪ ਦੇ ਬਾਗ ਕੋਲ ਆਈਂ। ਮੁੰਡਾ ਦੂਜੇ ਦਿਨ ਦੋ ਘੋੜੇ ਤੇ ਦੋ ਬੰਦੂਕਾਂ ਉਸਦੇ ਬਾਗ ਦੇ ਕੋਲ ਲੈ ਗਿਆ। ਕੁੜੀਆਂ ਨੂੰ ਕਹਿੰਦੀ, ਆਓ ਕੁੜੀਏ, ਆਪਾਂ ਬਾਗ ਦੀ ਸੈਰ ਕਰ ਆਈਏ। ਉਹ ਚਲੀਆਂ ਗਈਆਂ। ਜਦ ਘੋੜੇ ਦਿਖਣ ਲੱਗ ਪਏ, ਉਹ ਕੁੜੀਆਂ ਨੂੰ ਕਹਿੰਦੀ, ਜਾਓ ਨੀ ਭਾਈ ਪਿੱਛੇ ਮੁੜ ਜਾਓ, ਕਿਸੇ ਦੀ ਨਜ਼ਰ ਗਈ, ਕਿਸੇ ਦੀ ਨਜ਼ਰ ਗਈ, ਮੇਰੇ ਬਾਪ ਦੇ ਬਾਗ ਨੂੰ ਨਜ਼ਰ ਲੱਗ ਜੂਗੀ।
ਉਹ ਇੱਕ ਘੋੜੇ 'ਤੇ ਆਪ ਚੜ੍ਹੀ ਤੇ ਦੂਜੇ ਘੋੜੇ 'ਤੇ ਮੁੰਡੇ ਨੂੰ ਨਾਲ ਲੈ ਕੇ ਤੁਰ ਪਈ। ਰਸਤੇ ਵਿੱਚ ਇੱਕ ਡੈਣ ਦਾ ਘਰ ਸੀ। ਉਹ ਉਸ ਘਰ 'ਚ ਜਾ ਵੜੇ। ਡੈਣ ਤਾਂ ਘਰੇ ਹੈ ਨਹੀਂ ਸੀ, ਪਰ ਉਸ ਦੀ ਨੂੰਹ ਘਰੇ ਸੀ। ਉਹ ਪਹਿਲਾਂ ਉਹਨਾਂ ਨੂੰ ਕੰਨੀ ਦੇ ਕੇ ਹੱਸੀ ਤੇ ਫਿਰ ਰੋਈ। ਮੁੰਡਾ ਪੁੱਛਣ ਲੱਗਿਆ, "ਭਾਈ ਤੂੰ ਪਹਿਲਾਂ ਹੱਸੀ ਐਂ, ਫਿਰ ਰੋਈ ਐਂ, ਇਸ ਦਾ ਕੀ ਕਾਰਨ?" ਕਹਿੰਦੀ, "ਤੁਹਾਡੀਆਂ ਸੂਰਤਾਂ ਸੋਹਣੀਆਂ ਨੇ, ਤਾਂ ਹੱਸੀ ਆਂ ਤੇ ਰੋਈ ਆਂ, ਮੇਰੀ ਸੱਸ ਨੇ ਤੁਹਾਨੂੰ ਖਾ ਜਾਣਾ।" ਐਨੇ ਖੜ੍ਹੇ ਹੀ ਉਸ ਨੇ ਪਾਣੀ ਮੰਗਿਆ। ਉਹ ਅਜੇ ਪਾਣੀ ਪੀ ਹੀ ਰਹੇ ਸੀ, ਉਹ ਬੁੜ੍ਹੀ ਆ ਗਈ। ਉਹਨਾਂ ਨੂੰ ਉਸ ਬੁੜ੍ਹੀ ਦੇ ਨਾਲ ਮੁਹੱਬਤ ਨਾਲ ਬੁਲਾਇਆ। ਬੁੜ੍ਹੀ ਦੀ ਨੂੰਹ ਨੇ ਸੈਨਤ ਨਾਲ ਉਹਨਾਂ ਨੂੰ ਤੋਰ ਦਿੱਤਾ। ਉਹ ਚਲੇ ਗਏ। ਬੁੜ੍ਹੀ ਰੋਣ ਪਿੱਟਣ ਲੱਗ ਪਈ, ਕਹਿੰਦੀ, "ਮੇਰੇ ਘਰ ਨੂੰ ਤਾਂ ਇਸ ਪੁੱਠੇ ਘਰ ਦੀ ਨੇ ਪੱਟ ਦਿੱਤਾ, ਇਹਨੇ ਦੋ ਸੋਹਣੇ ਸ਼ਿਕਾਰ ਤੋਰ ਦਿੱਤੇ।" ਉਹਦੇ ਮੁੰਡੇ ਬਾਹਰੋਂ ਆ ਗਏ। ਚਾਰੇ ਕਹਿੰਦੇ, "ਮਾਂ, ਕੀ ਗੱਲ ਐ ਤੇ ਰੋਣ ਕਿਉਂ ਲੱਗੀ ਪਈ ਏਂ?" ਉਹ ਕਹਿੰਦੀ, "ਸ਼ਿਕਾਰ ਆਏ ਸੀ, ਇਹਨੇ ਔਤ ਘਰ ਦੀ ਨੇ ਤੋਰ ਦਿੱਤੇ, ਤਾਂਈ ਇਹਦੇ ਜਾਣ ਨੂੰ ਪਿੱਟਦੀ ਆਂ।" ਉਹ ਕਹਿੰਦੇ, "ਲੈ ਮਾਂ, ਅਸੀਂ ਤਾਂ ਹੁਣ ਘੇਰ ਲਿਆਉਂਦੇ ਉਹਨਾਂ ਨੂੰ।" ਉਹ ਚਾਰੇ ਉਹਨਾਂ ਦੇ ਮਗਰ ਨੱਸ ਪਏ। ਦੋਨਾਂ ਨੇ ਚਾਰ ਜਣੇ ਬੰਦੂਕਾਂ। ਮਗਰੋਂ ਉਹਨਾਂ ਦਾ ਪਿਓ ਚਲਿਆ ਗਿਆ। ਉਹ ਕਹਿੰਦਾ, "ਤੂੰ ਵੀ ਵੱਢ ਖਾਣੀ ਐ?" ਬੁੜ੍ਹਾ ਕਹਿੰਦਾ, "ਮੈਨੂੰ ਤੁਸੀਂ ਆਪਣੇ ਘੋੜਿਆਂ ਨੂੰ ਕੱਖ ਪਾਉਣ ਨੂੰ ਰੱਖ ਲਓ।" ਉਹਨਾਂ ਨੇ ਉਹਨੂੰ ਕੱਖ ਪਾਉਣ ਨੂੰ ਰੱਖ ਲਿਆ। ਮੁੰਡਾ ਸੁੱਤਾ ਪਿਆ ਸੀ, ਕੁੜੀ ਬਾਹਰ ਨੂੰ ਗਈ ਹੋਈ ਸੀ। ਬੁੜ੍ਹੇ ਨੇ ਮੁੰਡੇ ਨੂੰ ਵੱਢ ਦਿੱਤਾ। ਕੁੜੀ ਬਾਹਰੋਂ ਆਈ, ਬੁੜ੍ਹੇ ਨੂੰ ਕਹਿਣ ਲੱਗੀ, "ਇਸ ਨੂੰ ਉਠਾ ਲਓ, ਆਪਾਂ ਚੱਲੀਏ।" ਬੁੜ੍ਹਾ ਕਹਿੰਦਾ, "ਇਹ ਤਾਂ ਮੈਂ ਵੱਢ ਦਿੱਤਾ।" ਉਹ ਕਹਿੰਦੀ, "ਚੰਗਾ ਕੀਤਾ ਜੇ ਵੱਢ ਦਿੱਤਾ। ਮੈਨੂੰ ਕਿੱਥੇ ਪਰਦੇਸ 'ਚ ਕੱਢ ਕੇ ਲੈ ਕੇ ਆਇਆ ਸੀ।" ਬੁੜ੍ਹਾ ਤੇ ਕੁੜੀ ਅੱਗੇ ਜਾਂਦੇ ਨੇ। ਕੁੜੀ ਕਹਿੰਦੀ, "ਮੇਰਾ ਆਦਮੀ ਤਾਂ ਇਹੋ ਜਿਹਾ ਸੀ, ਉਹ ਉੱਡਦੇ ਜਾਨਵਰਾਂ ਨੂੰ ਗੋਲੀ ਮਾਰ ਕੇ ਮਾਰ ਦਿਆ ਕਰਦਾ ਸੀ।" ਉਹ ਕਹਿਣ ਲੱਗਾ, "ਜਾਂਦੇ ਜਨੌਰ ਨੂੰ ਤਾਂ ਮੈਂ ਵੀ ਮਾਰ ਦਿੰਨਾ, ਜਾਂਦੇ ਜਨੌਰ ਨੂੰ ਮਾਰਨਾ ਕੀ ਔਖਾ।" ਉਹ ਮਾਰਨ ਲੱਗਿਆ ਤੇ ਉੱਪਰ ਤੱਕਣ ਲੱਗਾ। ਕੁੜੀ ਨੇ ਗੋਲੀ ਮਾਰ ਕੇ ਬੁੜ੍ਹੇ ਨੂੰ ਮਾਰ ਦਿੱਤਾ। ਫਿਰ ਉਹ ਘੋੜੇ ਕੋਲ ਲੈ ਕੇ ਉਸ ਮੁੰਡੇ ਕੋਲ ਆ ਗਈ, ਜਿੱਥੇ ਉਹ ਵੱਢਿਆ ਪਿਆ ਸੀ। ਉਹ ਉੱਥੇ ਬੈਠੀ ਰੋਂਦੀ ਤੇ ਵਰਲਾਪ ਕਰਦੀ ਹੈ। ਜਦੋਂ ਰੋਂਦੀ ਹੈ, ਮਹਾਂਦੇਵ ਤੇ ਪਾਰਵਤੀ ਆ ਜਾਂਦੇ ਨੇ। ਪਾਰਵਤੀ ਕਹਿੰਦੀ, "ਮਹਾਂਦੇਵ, ਮੈਂ ਤਾਂ ਦੇਖ ਕੇ ਆਉਣੀ ਆਂ ਬਈ ਬੈਠੀ ਕੌਣ ਰੋਂਦੀ ਪਈ ਏ।" ਉਹ ਕਹਿੰਦਾ, "ਕੀ ਲੈਣਾ ਪਾਰਵਤੀ, ਮੁਲਕ ਮਾਹੀ ਦਾ ਵੱਸਦਾ, ਕੋਈ ਰੋਂਦਾ, ਕੋਈ ਹੱਸਦਾ।" ਕਹਿੰਦੀ, "ਨਾ, ਮੈਂ ਤਾਂ ਜ਼ਰੂਰ ਦੇਖ ਕੇ ਆਉਣਾ।" ਉਹ ਉਸ ਨੂੰ ਉਹਦੇ ਕੋਲ ਲੈ ਕੇ ਗਿਆ। ਮਹਾਂਦੇਵ ਨੇ ਅਮੀ ਜਲ ਦਾ ਛਿੱਟਾ ਦਿੱਤਾ। ਉਹ ਰਾਮ ਰਾਮ ਕਰਦਾ ਉੱਠ ਖੜੋਤਾ। ਉਹ ਕਹਿੰਦਾ, "ਬੜਾ ਸੁੱਤਾ, ਅੱਜ ਤਾਂ ਨੀਂਦ ਬੜੀ ਆਈ।" ਕੁੜੀ ਕਹਿੰਦੀ, "ਕਿੱਥੇ ਸੁੱਤਾ ਤੂੰ? ਬੁੜ੍ਹੇ ਨੇ ਤਾਂ ਤੈਨੂੰ ਵੱਢ ਕੇ ਚਲਿਆ ਗਿਆ ਸੀ, ਉਹਨੂੰ ਮੈਂ ਵੱਢ ਆਈ ਹਾਂ।"
ਉਹ ਫਿਰ ਅੱਗੇ ਤੁਰ ਪਏ। ਗਾਹਾਂ ਉਹਨਾਂ ਨੂੰ ਬਾਜ਼ੀਗਰਾਂ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ। ਬਾਜ਼ੀਗਰਨੀ ਕੁੜੀ ਨੂੰ ਕਹਿਣ ਲੱਗੀ, ਜਿਹਦੇ ਨਾਲ ਤੂੰ ਫਿਰਦੀ ਐਂ, ਤੈਨੂੰ ਪਤਾ ਇਹਦੀ ਕੀ ਜਾਤ ਹੈ? ਮੈਨੂੰ ਤਾਂ ਪਤਾ ਨਹੀਂ। ਬਾਜ਼ੀਗਰਨੀ ਕਹਿੰਦੀ, ਤਾਂ ਜਾਤ ਪੁੱਛ ਉਹਦੇ ਨਾਲ, ਰਾਤ ਨੂੰ ਰੋਟੀ ਖਾਈਂ। ਉਹਦੇ ਨਾਲ ਆਥਣ ਨੂੰ ਰੋਟੀ ਖਾਣ ਲੱਗ ਪਈ। ਮੁੰਡਾ ਬੁਰਕੀ ਬਾਂਹ ਵਿੱਚ ਪਾਈ ਜਾਵੇ, ਕੁੜੀ ਮੂੰਹ ਵਿੱਚ। ਬਾਜ਼ੀਗਰਨੀ ਸਵੇਰੇ ਉੱਠਦਿਆਂ ਨੂੰ ਕਹਿੰਦੀ, ਤੈਨੂੰ ਜਾਤ ਦਾ ਪਤਾ ਲੱਗਿਆ? ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ, ਰੋਟੀ ਤੇਰੇ ਨਾਲ ਖਾਧੀ, ਫਿਰ ਵੀ ਪਤਾ ਨਹੀਂ ਲੱਗਿਆ। ਅੱਛਾ, ਜੇ ਪਤਾ ਕਰਨਾ ਤਾਂ ਇਸ ਦੇ ਨਾਲ ਤਦ ਤੁਰੀਂ ਜਦ ਇਹ ਆਪਣੀ ਜਾਤ ਦੱਸੂਗਾ। ਉਹ ਕਹਿੰਦਾ, ਚੱਲ ਆਪਾਂ ਚੱਲੀਏ। ਉਹ ਕਹਿੰਦੀ, ਮੈਂ ਜਾਤ ਪੁੱਛਣੀ ਹੈ ਪਹਿਲਾਂ, ਜਾਤ ਦੱਸ ਤਾਂ ਤੁਰੂੰਗੀ। ਕਹਿੰਦਾ, ਜਾਤ ਤੋਂ ਕੀ ਲੈਣਾ, ਤੂੰ ਨਾਲ ਤੁਰ ਪੈ। ਉਹ ਕਹਿੰਦੀ, ਕਿਵੇਂ ਕਰ, ਮੈਂ ਤਾਂ ਜਾਤ ਪੁੱਛ ਕੇ ਜਾਊਂ, ਮੈਂ ਤਾਂ ਜਾਣਾ ਨਹੀਂ। ਮੁੜ ਮੁੜ ਕੇ ਉਹਨੂੰ ਜਾਤ ਪੁੱਛੀ ਜਾਵੇ। ਫੇਰ ਉਹ ਹਾਰ ਕੇ ਟੋਭੇ ਦੇ ਕਿਨਾਰੇ ਖੜ੍ਹ ਗਿਆ। ਉਹ ਕਹਿੰਦੀ, ਜਾਤ ਦੱਸ। ਉਹ ਟੋਭੇ 'ਚ ਵੜ ਕੇ ਕਹਿੰਦਾ, ਗਿੱਟੇ ਗਿੱਟੇ ਪਾਣੀ, ਤੂੰ ਮੁੜ ਚੱਲ ਮੇਰੀ ਰਾਣੀ, ਤੂੰ ਮੁੜ ਚੱਲ ਮੇਰੀ ਰਾਣੀ। ਉਹ ਫੇਰ ਪੁੱਛੀ ਗਈ। ਟੋਭੇ 'ਚ ਹੋਰ ਅਗਾਂਹ ਜਾ ਕੇ ਕਹਿੰਦਾ, ਗੋਡੇ ਗੋਡੇ ਪਾਣੀ, ਤੂੰ ਮੁੜ ਚੱਲ ਰਾਣੀ, ਤੂੰ ਮੁੜ ਚੱਲ ਰਾਣੀ। ਮੈਂ ਤਾਂ ਜਾਤ ਪੁੱਛਣੀ ਐ ਤਾਂ ਜਾਣਾ। ਮੁੰਡੇ ਦੇ ਪਾਣੀ ਲੱਕ ਲੱਕ ਤੱਕ ਆ ਗਿਆ, ਫਿਰ ਗਲ ਗਲ ਤੱਕ। ਫੇਰ ਉਹਨੇ ਟੋਭੇ 'ਚ ਟੁੱਬੀ ਮਾਰੀ ਤੇ ਫਣਕ ਵਿਖਾ ਕੇ ਪਾਣੀ ਵਿੱਚ ਅਲੋਪ ਹੋ ਗਿਆ। ਕੁੜੀ ਡੌਰ ਭੌਰ ਹੋਈ ਰੋਣ ਲੱਗ ਪਈ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।